ਸਰ, ਕੀ ਮਾਮਲਾ ਹੈ ਕਿ ਜਿਹੜਾ ਵਿਅਕਤੀ ਦੀ ਮੌਤ ਹੋਈ ਆ?
ਇਹ ਸਾਨੂੰ ਇਹ ਕਿਸੇ ਰਾਮ ਨੂੰ ਯਾਤਰੀ ਨੇ ਆ ਕੇ ਦੱਸਿਆ ਕਿ ਪਲੇਟਫਾਰਮ ਨੰਬਰ 2-3 ਤੇ ਇੱਕ ਬਜ਼ੁਰਗ ਵਿਅਕਤੀ ਜੋ ਦੇਖਣ ਤੇ ਬਾਬਾ ਲੱਗਦਾ ਹੈ, ਉਸ ਦੀ ਲਾਸ਼ ਜਿਹੜੀ ਰੇਲਵੇ ਬੈਂਚ ਦੇ ਉੱਪਰ ਪਈ ਹੋਈ ਹੈ। ਜੋ ਅਸੀਂ ਮੌਕਾ ਤੇ ਜਾ ਕੇ ਦੇਖਿਆ ਤਾਂ ਉਸ ਬਿਰਧ ਵਿਅਕਤੀ ਦੀ ਜਿਹੜੀ ਮੌਤ ਹੋ ਚੁੱਕੀ ਸੀ, ਜਿਸ ਦੀ ਕਾਰਵਾਈ 194 BNSS ਤਹਿਤ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਕੀ ਮੌਕੇ ਤੋਂ ਉਹਦੀ ਕੋਈ ਪਹਿਚਾਣ ਵਗੈਰਾ ਹੋਈ ਹੈ?
ਮੌਕੇ ਤੇ ਉਹਦੇ ਕੋਲੋਂ ਕੁਝ ਨਹੀਂ ਮਿਲਿਆ, ਕੁਝ ਕਾਗਜ਼ ਪਰ ਟਿਕਟਾਂ ਪੁਰਾਣੀਆਂ, ਬਸ ਉਹੀ ਹੈ ਜੀ। ਇਸ ਤੋਂ ਇਲਾਵਾ ਇਹਦੇ ਕੋਲ ਕੁਝ ਨਹੀਂ ਮਿਲਿਆ।
ਕਿੰਨੀ ਕੁ ਉਮਰ ਦੀ ਲੱਗਦੇ ਆ?
ਇਹ ਵੇਖਣ ਤੋਂ 75-80 ਸਾਲ ਦਾ ਲੱਗਦਾ ਵਿਅਕਤੀ।
ਕੀ ਲੱਗਦਾ ਵੀ ਮਤਲਬ ਪਹਿਰਾਵੇ ਤੋਂ ਕੀ ਲੱਗਦਾ ਜੀ?
ਪਹਿਰਾਵੇ ਦਾ ਜੋਗੀਆ ਪਹਿਰਾਵਾ ਇਹਦਾ, ਬਾਬਾ ਨੁਮਾ ਵਿਅਕਤੀ ਆ ਤੇ ਇਹਦੀ ਮੌਤ ਜਿਹੜੀ ਹਾਰਟ ਅਟੈਕ ਕਾਰਨ ਹੋਣੀ ਜਾਪਦੀ ਹੈ, ਕਿਉਂਕਿ ਇਹਦੇ ਮੂੰਹ ਵਿੱਚੋਂ ਤੇ ਨੱਕ ਵਿੱਚੋਂ ਖੂਨ ਨਿਕਲਿਆ ਹੋਇਆ ਹੈ।
ਤੇ ਡੈੱਡ ਬੋਡੀ ਜੀ ਹੁਣ?
ਡੈੱਡ ਬੋਡੀ ਨੂੰ 72 ਘੰਟੇ ਵਾਸਤੇ ਜੀ ਮੋਰਚਰੀ ਸਿਵਲ ਹਸਪਤਾਲ ਵਿੱਚ ਰਖਵਾਇਆ ਜਾ ਰਿਹਾ ਹੈ, ਜਿਸ ਦੀ ਸ਼ਨਾਖਤ ਦੇ ਉਪਰਾਲੇ ਕੀਤੇ ਜਾ ਰਹੇ ਹਨ। ਜੇਕਰ ਇਸ ਦੀ ਸ਼ਨਾਖਤ ਹੋ ਜਾਂਦੀ ਹੈ ਤਾਂ ਵੈਲ ਐਂਡ ਗੁੱਡ ਹੈ, ਨਹੀਂ ਤਾਂ ਇਹਦਾ ਸੰਸਕਾਰ ਜਿਹੜਾ 72 ਘੰਟੇ ਮਗਰੋਂ ਕਰਵਾਇਆ ਜਾਵੇਗਾ।
ਤੇ ਉਪਰਾਲੇ ਲਈ ਕੀ, ਇਹਦਾ ਪਹਿਚਾਣ ਕਰਾਉਣ ਲਈ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਇਹਦੇ ਵਾਸਤੇ ਜੀ ਇੱਕ ਤਾਂ ਮੀਡੀਆ ਤੇ, ਸੋਸ਼ਲ ਮੀਡੀਆ ਤੇ ਪ੍ਰਿੰਟ ਮੀਡੀਆ ਦਾ ਸਹਾਰਾ ਲਿਆ ਜਾ ਰਿਹਾ। ਇਹਦੀ ਜਿਹੜੀ ਖਬਰ ਅਖਬਾਰਾਂ ਵਿੱਚ ਵੀ ਪ੍ਰਕਾਸ਼ਿਤ ਕਰਵਾਈ ਜਾਵੇਗੀ। ਇਸ ਤੋਂ ਇਲਾਵਾ ਫਿੰਗਰਪ੍ਰਿੰਟ, ਇਸ਼ਤਿਹਾਰ ਸ਼ੁਰੂ ਹੋਗਾ, CI gazette ਵਗੈਰਾ ਸ਼ਾਇਆ ਕਰਵਾਇਆ ਜਾਵੇਗਾ।